ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜੀ ਦੇ ਚਲੇ ਜਾਣ ਦਾ ਜਿੱਥੇ ਸਮੁੱਚੇ ਪੰਜਾਬ ਨੂੰ, ਸਮੁੱਚਾ ਪੰਜਾਬ ਇੱਕ ਸਦਮੇ ਦੇ ਵਿੱਚ ਹੈ, ਕਿਉਂਕਿ ਅਜਿਹੀਆਂ ਮਹਾਨ ਹਸਤੀਆਂ ਰੋਜ਼-ਰੋਜ਼ ਪੈਦਾ ਨਹੀਂ ਹੁੰਦੀਆਂ। ਕੋਈ ਵਿਰਲੇ ਹੁੰਦੇ ਨੇ ਜੋ ਆਪਣੇ ਵਤਨ ਲਈ, ਆਪਣੀ ਬੋਲੀ ਲਈ, ਆਪਣੇ ਦੇਸ਼ ਲਈ ਕੁਛ ਕਰਦੇ ਨੇ। ਉਹ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਹੋਵੇ, ਚਾਹੇ ਉਹ ਕਲਮ ਹੋਵੇ, ਚਾਹੇ ਕੋਈ ਕਲਾਕਾਰ ਹੋਵੇ, ਚਾਹੇ ਕੋਈ ਫਨਕਾਰ ਹੋਵੇ, ਚਾਹੇ ਕੋਈ ਹੋਰ ਕਿਸੇ ਅਹੁਦੇ 'ਤੇ ਰਹਿ ਕੇ ਆਪਣੇ ਵਤਨ ਦੇ ਲਈ ਜਿਹੜੇ ਸੇਵਾਵਾਂ ਨਿਭਾਉਂਦੇ ਨੇ, ਉਹ ਸਤਿਕਾਰਯੋਗ ਹੁੰਦੇ ਨੇ। ਤੇ ਉਹਨਾਂ ਦੇ ਚਲੇ ਜਾਣ ਦਾ ਜਿੱਥੇ ਅੱਜ ਸਮੁੱਚੇ ਪੰਜਾਬ ਨੂੰ ਘਾਟਾ ਪਿਆ ਹੈ, ਪੰਜਾਬੀ ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀਅਤ ਨੂੰ ਘਾਟਾ, ਸਾਡੇ ਸਾਹਿਤ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਉਹਨਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੇ ਜਨਾਬ ਸੁਰਜੀਤ ਪਾਤਰ ਜੀ। ਇਤਫਾਕ ਹੈ ਕਿ ਮੈਂ ਪਿਛਲੇ ਕੁਝ ਦਿਨੀਂ ਉਹਨਾਂ ਦੀਆਂ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਉਹਨਾਂ ਦੀ ਮਹਾਨ ਰਚਨਾ ਲੱਗੀ ਨਜ਼ਰ ਪੰਜਾਬ ਨੂੰ ਕੋਈ ਨਜ਼ਰ ਉਤਾਰੋ, ਬੜਾ ਤੁਸੀਂ ਪਿਆਰ ਸਤਿਕਾਰ ਬਖਸ਼ਿਆ। ਲੇਕਿਨ ਅੱਜ ਜਿਹੜੀ ਗੱਲ ਕਰਨ ਦਾ ਮਕਸਦ ਹੈ, ਉਹ ਇਹ ਹੈ ਕਿ ਅਸੀਂ ਜਿਹੜੇ ਕਲਮਕਾਰ ਨੇ, ਕਲਮਕਾਰ, ਕਲਾਕਾਰ ਤੇ ਫਨਕਾਰ, ਇਹ ਸਾਡੇ ਸਮਾਜ ਦਾ ਸ਼ੀਸ਼ਾ ਹੁੰਦੇ ਨੇ। ਇਹਨਾਂ ਨੇ ਸਾਨੂੰ ਸਿੱਧੇ ਰਾਹਾਂ 'ਤੇ ਤੋਰਨਾ ਹੁੰਦਾ ਹੈ। ਹਾਂ, ਜੇ ਕੋਈ ਇਹੋ ਜਿਹਾ ਕੁਛ ਲਿਖਦਾ ਹੈ, ਸਾਨੂੰ ਵਿਰੋਧ ਜ਼ਰੂਰ ਕਰਨਾ ਚਾਹੀਦਾ ਹੈ। ਪਰ ਮੈਨੂੰ ਇਸ ਗੱਲ ਦਾ ਅੱਜ ਬੜਾ ਦੁੱਖ ਹੋਇਆ ਕਿ ਮੇਰੇ ਕੋਲੇ, ਮੈਂ ਇੱਕ ਕਮੈਂਟ ਕਿਸੇ ਦੀ ਪੋਸਟ 'ਤੇ ਪੜ੍ਹਿਆ ਤੇ ਇੱਕ ਕਮੈਂਟ ਆਪਣੇ ਮੇਰੀ ਪੋਸਟ 'ਤੇ ਕਿਸੇ ਸੱਜਣ ਨੇ ਕੀਤਾ। ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂ।
تاں اوہ سجن جیہڑا میں کسے دی پوسٹ تے کمنٹ پڑھیا، اوہ سیگا، کہندا وی اس ਸਾਹਿਤਕਾਰ ਨੇ ਸਰਕਾਰ ਦੇ ਡਰੋਂ کہہ ਲਓ ਜਾਂ ਫਿਰ ਕਾਮਰੇਡ ਹੋਣ ਕਰਕੇ ਸਿੱਖਾਂ ਨਾਲ ਨਫ਼ਰਤ ਦੇ ਕਾਰਨ ਪੰਜਾਬ ਦੀ ਕੌਮ ਜਵਾਨੀ ਨਸ਼ਿਆਂ, ਆਰਥਿਕ ਧੱਕੇਸ਼ਾਹੀ ਅਤੇ ਨਸਲਕੁਸ਼ੀ ਵਰਗੇ ਸੰਗੀਨ ਮਸਲਿਆਂ ਤੇ ਕਹਿੰਦਾ ਮੌਨ ਵਰਤ ਧਾਰੀ ਰੱਖਿਆ। ਬਸ ਪਿਆਰ ਮੁਹੱਬਤ ਤੇ ਸਾਰਾ ਜ਼ੋਰ ਲਾ ਦਿੱਤਾ ਤੇ ਕਈ ਵੱਡੇ ਮੰਚਾਂ ਤੇ ਦੂਜੀ ਭਾਸ਼ਾ ਦੇ ਲੇਖਕਾਂ ਨੇ ਇਹਦੇ ਨਾਲ ਸਟੇਜ ਸਾਂਝੀ ਕਰਦੇ ਹੋਏ ਮਾਂ ਬੋਲੀ ਨੂੰ ਜਲੀਲ ਕੀਤਾ। ਦੋਸਤੋ, ਸੱਚੀ ਗੱਲ ਦੱਸਾਂ, ਅੱਜ ਮੈਂ ਸਾਰੇ ਦਿਨ ਦਾ ਉਹਨ੍ਹਾਂ ਨੂੰ ਸਰਚ ਕਰ ਰਿਹਾ, ਮੈਨੂੰ ਕਿਤੋਂ ਵੀ ਉਹਨ੍ਹਾਂ ਦੀ ਇਹੋ ਜਿਹੀ ਕੋਈ ਰਚਨਾ ਨਹੀਂ ਲੱਭੀ ਜਿੱਥੇ ਸਾਡੀ ਪੰਜਾਬੀ ਮਾਂ ਬੋਲੀ ਦਾ, ਪੰਜਾਬੀਅਤ ਦਾ ਜਾਂ ਸਾਡੇ ਪੰਜਾਬ ਦਾ ਕਿਤੇ ਸਿਰ ਨੀਵਾਂ ਹੁੰਦਾ ਹੋਵੇ। ਪਰ ਸਾਡਾ ਦੁਖਾਂਤ ਇਹ ਹੈ ਕਿ ਅਸੀਂ ਹਰ ਇੱਕ ਚੀਜ਼ ਨੂੰ ਧਰਮ ਨਾਲ ਜੋੜ ਕੇ ਦੇਖਦੇ ਹਾਂ। ਭਰਾਵੋ, ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਹਾਂ। ਸਾਡਾ ਸਮਾਜ ਨਾਲ ਵੀ ਕੋਈ ਸਰੋਕਾਰ ਨੇ, ਸਮਾਜਿਕ ਸਾਡੇ ਰਿਸ਼ਤੇ ਨਾਤੇ ਨੇ। ਧਰਮ ਵੀ ਜ਼ਰੂਰੀ ਹੈ, ਇਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਧਰਮ ਮੰਨਣ ਦਾ ਵਿਸ਼ਾ, ਧਰਮ ਮਨ ਦਾ ਵਿਸ਼ਾ। ਤੇ ਜਿਹੜੇ ਸਾਡੇ ਕਲਾਕਾਰ ਜਾਂ ਫਨਕਾਰ ਜਾਂ ਕਲਮਕਾਰ ਨੇ, ਇਹ ਸਾਡੇ ਸਮਾਜ ਦਾ ਜਿਹੜਾ ਸ਼ੀਸ਼ਾ ਸਾਨੂੰ ਦਿਖਾਉਂਦੇ ਨੇ। ਹੁਣ ਮੈਂ ਇੱਕ ਘਟਨਾ ਹੋਰ ਤੁਹਾਡੇ ਨਾਲ ਸਾਂਝੀ ਕਰਦਾ। ਇੱਕ ਇਹ ਕਮੈਂਟ ਹੋ ਗਿਆ, ਇੱਕ ਕਮੈਂਟ ਅੱਜ ਕਿਸੇ ਸੱਜਣ ਨੇ ਮੇਰੀ ਪੋਸਟ ਤੇ ਕੀਤਾ, ਕਹਿੰਦਾ, "ਵੀਰ ਜੀ, ਸਿੱਖੀ ਲਈ ਕੋਈ ਦੇਣ ਇਸ ਮਹਾਂਪੁਰਸ਼ ਦੀ ਹੋਵੇ ਤਾਂ ਦੱਸਿਓ।" ਭਰਾਵਾ, ਮੈਂ ਕੌਣ ਦੱਸਣ ਵਾਲਾ ਤੇ ਕੌਣ ਉਹਨੂੰ ਪੁੱਛਣ ਵਾਲਾ? ਜਦੋਂ ਸੁਰਜੀਤ ਪਾਤਰ ਜਿਉਂਦਾ ਸੀ, ਉਹਨੂੰ ਜਾ ਕੇ ਭਾਈ ਇਹ ਸਵਾਲ ਕਰਨਾ ਸੀ ਤੂੰ। ਮੈਂ ਆਪਣੀ ਜ਼ਿੰਮੇਵਾਰੀ ਲੈ ਸਕਦਾ ਕਿ ਮੈਂ ਕੀ ਕੀਤਾ ਤੇ ਅਸੀਂ ਜੋ ਵੀ ਕੀਤਾ, ਡਟ ਕੇ ਕੀਤਾ। ਜੋ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਆਪ ਹੁਦਰੀਆਂ, ਬੇਹੁਦਰੀਆਂ, ਬੇਹੁਰਮਤੀਆਂ ਜਿਹੜੀਆਂ ਹੁੰਦੀਆਂ ਸੀ, ਉਹਨਾਂ ਨੂੰ ਰੋਕਣ ਲਈ ਅਸੀਂ ਡਟ ਕੇ ਖੜ੍ਹੇ ਤੇ ਜਿਹੜਾ ਸਾਡਾ ਹਸ਼ਰ ਹੋਇਆ, ਉਹ ਅਸੀਂ ਜਾਣਦੇ ਹਾਂ ਤੇ ਜਾਂ ਸਾਡਾ ਰੱਬ ਜਾਣਦਾ ਹੈ। ਇਹ ਕਦੇ ਫੇਰ ਵਿਸ਼ੇ ਤੇ ਗੱਲ ਕਰਾਂਗੇ, ਕਿਉਂਕਿ ਮੈਂ ਇਸ ਗੱਲ ਨੂੰ ਵਧਾਉਣਾ ਨਹੀਂ ਚਾਹੁੰਦਾ। ਪਰ ਵੀਰ ਮੇਰਿਆ, ਹਰ ਇੱਕ ਚੀਜ਼ ਨੂੰ ਧਰਮ ਦੇ ਨਾਲ ਨਾ ਜੋੜਿਆ ਕਰੋ। ਇੱਕ ਹੋਰ ਰਿਟਾਇਰਡ ਸੱਜਣ ਨੇ ਜਿਹੜੇ ਕਲਮਕਾਰ ਨੇ, ਇਹ 2 ਕੁ ਸਾਲਾਂ ਦੀ ਗੱਲ ਹੈ, ਸ਼ਿਵ ਕੁਮਾਰ ਜੀ ਦੇ ਜਨਮ ਦਿਨ ਤੇ ਉਹਨਾਂ ਨੂੰ ਚਾਰ ਲਾਈਨਾਂ ਲਿਖੀਆਂ ਮੈਂ। ਸ਼ਿਵ ਨੇ ਲਈ ਪ੍ਰੀਤ ਗਮਾਂ ਨਾਲ ਪਾ, ਬਿਰਹੋਂ ਦੇ ਦਰਦ ਹੰਢਾ, ਲਿਆ ਸ਼ਿਕਰਾ ਯਾਰ ਬਣਾ, ਉਹ ਦਰਦਾਂ ਦਾ ਦਰਿਆ, ਤੁਰ ਜੋਬਨ ਰੁੱਤੇ ਗਿਆ, ਉਹਦੇ ਗੀਤ ਨੇ ਬਣੇ ਗਵਾਹ। ਇਹ ਸਤਰਾਂ ਮੈਂ ਸ਼ਿਵ ਕੁਮਾਰ ਜੀ ਦੇ ਸੰਬੰਧ ਦੇ ਵਿੱਚ ਲਿਖੀਆਂ। ਤੇ ਉਹ ਸੱਜਣ ਨੇ ਮੈਨੂੰ, ਰਿਟਾਇਰਡ ਬੰਦਾ, ਪੜ੍ਹਿਆ ਲਿਖਿਆ ਹੀ ਹੋਊਗਾ, ਵੱਡੇ ਅਹੁਦੇ ਤੋਂ ਰਿਟਾਇਰ ਹੋਇਆ ਤੇ ਖੁਦ ਇੱਕ ਕਲਮਕਾਰ ਹੈ, ਉਹਨੇ ਮੇਰੀ ਪੋਸਟ ਡਿਲੀਟ ਕਰਨ ਲਈ ਮਜਬੂਰ ਕਰਤਾ ਉਸ ਬੰਦੇ ਨੇ। ਉਹਨੇ ਕੀ ਲਿਖਿਆ, ਭੈਣੀ ਸਾਹਿਬ ਜੀ ਕਹਿੰਦੇ ਵੀ ਸਿੱਖ ਨੂੰ ਅਜਿਹੇ ਲੱਚਰਪੁਣੇ ਵਾਲੇ ਬੰਦੇ ਦੀ ਤਾਰੀਫ ਕਰਨੀ ਸ਼ੋਭਾ ਨਹੀਂ ਦਿੰਦੀ। ਜਾਣੀ ਕਿ ਸ਼ਿਵ ਕੁਮਾਰ ਨੂੰ ਇਹ ਗੱਲਾਂ ਕਹਿ ਰਿਹਾ ਬੰਦਾ ਉਹ। ਇਸ ਲੇਖਕ ਨੇ ਕਹਿੰਦਾ ਵੀ ਕੋਈ ਚੰਗੀ ਸੇਧ ਸਮਾਜ ਨੂੰ ਦਿੱਤੀ ਨਹੀਂ ਤੇ ਗੰਦ ਹੀ ਬਕਿਆ। ਹੁਣ ਦੋਸਤੋ, ਤੁਸੀਂ ਦੱਸੋ ਕਿ ਸ਼ਿਵ ਕੁਮਾਰ ਨੇ ਕੀ ਗੰਦ ਲਿਖਿਆ ਤੇ ਕੀ ਗੰਦ ਬਕਿਆ। ਮੈਂ ਕਦੇ ਕਿਸੇ ਨੂੰ ਗਲਤ ਨਹੀਂ ਬੋਲਦਾ ਹੁੰਦਾ। ਮੈਂ ਕਹਿੰਦਾ ਵੀ ਇਹਨਾਂ ਲੋਕਾਂ ਨੂੰ ਗੁਰੂ ਮਹਾਰਾਜ ਸੁਮੱਤ ਦੇਵੇ। ਠੀਕ ਹੈ, ਮੈਂ ਧਰਮੀ ਹਾਂ, ਮੈਂ ਉਹਨਾਂ ਵੇਲਿਆਂ ਦਾ ਅੰਮ੍ਰਿਤ ਛਕਿਆ ਹੋਇਆ, ਜਦੋਂ ਭਾਈ ਤਲਵਿੰਦਰ ਸਿੰਘ ਜੀ ਕੈਨੇਡਾ ਵਾਲਿਆਂ ਤੋਂ। ਮੈਂ ਸਿਰੇ ਦਾ ਕੱਟੜ ਵੀ ਹਾਂ, ਫੱਟੜ ਵੀ ਹਾਂ, ਕਿਉਂਕਿ ਦਿਲ ਦੇ ਵਿੱਚ ਜ਼ਖਮ ਸਾਡੇ ਵੀ ਬਹੁਤ ਦਿੱਤੇ ਹੋਏ ਨੇ ਲੋਕਾਂ ਨੇ। ਅਸੀਂ ਸਾਰਾ ਦਿਨ ਧਰਮ ਧਰਮ ਕਰੀ ਜਾਂਦੇ ਹਾਂ ਤੇ ਪਰ ਜੋ ਧਰਮੀ ਲੋਕ ਸਾਡੇ ਨਾਲ ਕਰਦੇ ਨੇ, ਉਹ ਅਸੀਂ ਕਿਸੇ ਨੂੰ ਦੱਸਣ ਜੋਗੇ ਨਹੀਂ। ਜੇ ਅਸੀਂ ਦੱਸਦੇ ਹਾਂ ਤਾਂ ਵੀ ਕੁੱਟਦੇ ਨੇ। ਹੁਣ ਮੈਂ ਇੱਥੇ ਇੱਕ ਸੱਚ ਬੋਲ ਪੈਨਾ, ਤੁਸੀਂ ਦੇਖਿਓ ਦੋਸਤੋ, ਤੜਕੇ ਨੂੰ ਇਹਨਾਂ ਲੋਕਾਂ ਨੇ ਦਰਵਾਜ਼ਾ ਘੇਰਿਆ ਹੋਊਗਾ ਤੇ ਜਿੰਦਾਬਾਦ ਮੁਰਦਾਬਾਦ ਹੁੰਦੀ ਹੋਊਗੀ। ਕੀ ਇਹ ਸਿੱਖੀ ਆ? ਸਾਨੂੰ ਜੋ ਕੁਛ ਮਿਲਿਆ, ਦਿੱਤਾ ਸਾਡੇ ਵੱਡ ਵਡੇਰਿਆਂ ਨੇ, ਅਸੀਂ ਉਹ ਸਾਂਭ ਲਈਏ, ਓਨਾ ਹੀ ਕਾਫੀ ਆ। ਅੱਜ ਦੇ ਜ਼ਮਾਨੇ 'ਚ ਤੁਸੀਂ ਆਸ ਰੱਖੋ, ਇਹ ਮੈਨੂੰ ਕੋਈ ਗੱਲ ਬਹੁਤੀ ਭਾਉਂਦੀ ਨਹੀਂ, ਕਿਉਂਕਿ ਅੱਜ ਜਿਹੜਾ ਸਿੱਖੀ ਦਾ ਮੂੰਹ ਮੁਹਾਂਦਰਾ ਜਾਂ ਸਿੱਖੀ ਦੇ ਅਰਥ ਨੇ, ਉਹ ਅਸੀਂ ਖੁਦ ਬਦਲ ਕੇ ਰੱਖ ਦਿੱਤੇ ਨੇ। ਅਸੀਂ ਆਪਣੇ ਪੈਰ ਆਪ ਕੁਹਾੜਾ ਮਾਰ ਕੇ ਤੇ ਦੋਸ਼ ਦੂਜਿਆਂ ਨੂੰ ਦਿੰਦੇ ਹਾਂ। ਮੈਂ ਮਜਬੂਰ ਹੋ ਕੇ ਮੈਂ ਸ਼ਿਵ ਕੁਮਾਰ ਨੂੰ ਸਰਚ ਕੀਤਾ, ਮੈਨੂੰ ਉਹ ਕਵਿਤਾ ਮਿਲੀ ਸ਼ਿਵ ਕੁਮਾਰ ਦੀ ਲਿਖੀ ਹੋਈ। ਘੁੰਮ ਚਾਰੇ ਚੱਕ ਜਹਾਨ ਦੇ, گھم ਚਾਰੇ ਚੱਕ ਜਹਾਨ ਦੇ, ਜਦ ਘਰ ਆਇਆ ਕਰਤਾਰ, ਕਰਤਾਰਪੁਰੇ ਦੀ ਨਗਰੀ, ਜਿਹਦੇ ਗਲ ਵਿੱਚ ਰਾਵੀ ਦਾ ਹਾਰ। ਜਿਹਦੇ ਝਮ ਝਮ ਪਾਣੀ ਲਿਸ਼ਕਦੇ, ਜਿਹਦੀ ਚਾਂਦੀ ਵੰਨੀ ਧਾਰ। ਲਾ ਬਾਣਾ ਜੋਗ ਫਕੀਰ ਦਾ, ਲਾ ਬਾਣਾ ਜੋਗ ਫਕੀਰ ਦਾ, ਮੁੜ ਮੱਲਿਆ ਆ ਸੰਸਾਰ। ਕਦੇ ਮੰਜੀ ਬਹਿ ਅਵਤਾਰੀਆ, ਕਰੇ 10 ਨਹੁੰਆਂ ਦੀ ਕਾਰ। ਉਹਦੀ ਜੀਭ ਜਪਜੀ ਬੈਠਿਆ ਤੇ ਅੱਖੀਂ ਨਾਮ ਖੁਮਾਰ। ਸੁਣ ਸੋਭਾ ਰੱਬ ਦੇ ਜੀਵ ਦੀ, ਆ ਜੁੜਿਆ ਕੁੱਲ ਸੰਸਾਰ। ਤੱਕ ਕੁੱਲ ਜੱਗ ਚਾਨਣ ਹੋ ਗਿਆ ਤੇ ਕੂੜ ਮਿਟੇ ਅੰਧਿਆਰ। ਚੌਂ ਕੁੰਟੀ ਸ਼ਬਦੇ ਗੂੰਜਿਆ, ਉਹ ਰੱਬ ਹੈ ਇੱਕ ਓੰਕਾਰ, ਉਹ ਰੱਬ ਹੈ ਇੱਕ ਓੰਕਾਰ। ਤੇ ਫਿਰ ਮੈਂ ਕਿਵੇਂ ਕਹਿ ਦੇਵਾਂ ਕਿ ਸ਼ਿਵ ਕੁਮਾਰ ਨੇ ਗਲਤ ਲਿਖਿਆ ਜਾਂ ਗੰਦਮੰਦ ਲਿਖਿਆ? ਅਸੀਂ ਮਾਰ ਹੀ ਇੱਥੋਂ ਖਾਧੀ ਆ। ਸਾਡਾ ਆਪਣੇ ਵੱਲ ਧਿਆਨ ਨਹੀਂ, ਅਸੀਂ ਆਪਦੇ ਵਿਸ਼ਿਆਂ ਤੇ ਧਿਆਨ ਨਹੀਂ ਦੇ ਰਹੇ। ਅਸੀਂ ਇੱਕ ਮੈਂ ਗੱਲ ਥੋੜ੍ਹੀ ਜਿਹੀ ਕਹਿ ਦੇਵਾਂ ਕਿ ਅਸੀਂ ਦੂਜਿਆਂ ਨੂੰ ਦੱਸਦੇ ਹਾਂ ਵੀ ਤੂੰ ਕੀ ਹੈ। ਅਸੀਂ ਕਦੇ ਕਿਸੇ ਨੂੰ ਇਹ ਤਾਂ ਦੱਸਿਆ ਹੀ ਨਹੀਂ ਵੀ ਅਸੀਂ ਕੀ ਹਾਂ। ਅਸੀਂ ਇੱਥੇ ਹੀ ਮਾਰ ਖਾਧੀ ਆ ਕਿ ਅਸੀਂ ਦੂਜਿਆਂ ਨੂੰ ਦੱਸਣ ਜੋਗੇ ਰਹਿ ਗਏ ਵੀ ਤੂੰ ਕੀ ਹੈ। ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਮੈਂ ਵੀ ਲਿਖਦਾ। ਮੈਂ ਲਿਖਣ ਕਿੱਥੋਂ ਲੱਗਿਆ? ਜਿੱਥੋਂ ਮੈਂ ਤੁਹਾਨੂੰ ਪਹਿਲਾਂ ਗੱਲ ਸਟਾਰਟ ਦੇ ਵਿੱਚ ਦੱਸੀ ਹੈ ਕਿ ਸਾਡੇ ਨਾਲ ਜੋ ਹੋਇਆ ਉਹ ਕਦੇ ਫਿਰ ਸਾਂਝਾ ਕਰਾਂਗੇ ਆਪਾਂ ਜ਼ਰੂਰ, ਕਿਉਂਕਿ ਮੇਰਾ ਇੱਕ ਮਿੱਤਰ ਹੋਰ ਵੀ ਹੈ, ਉਹਦੇ ਇਹਨਾਂ ਲੋਕਾਂ ਨੇ ਕਕਾਰ ਤੱਕ ਲਹਾਏ ਹੋਏ ਨੇ, ਪਰ ਮੈਂ ਥੋੜ੍ਹਾ ਜਿਹਾ ਅੜਿਆ ਰਿਹਾ, ਮੈਂ ਇਹ ਕੰਮ ਨਹੀਂ ਕੀਤਾ। ਉਹਨੂੰ ਨਾਲ ਬਿਠਾ ਕੇ ਆਪਾਂ ਉਹ ਗੱਲਾਂ ਸਾਂਝੀਆਂ ਕਰਾਂਗੇ। ਤੇ ਅਸੀਂ ਉਹ ਲੜਾਈ ਐਡੀ ਵੱਡੀ ਲੜੀ ਕਿ ਅਸੀਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ ਤੇ ਸਾਡੀ ਸੁਣਵਾਈ ਕਿਤੇ ਨਹੀਂ ਹੋਈ ਮਿੱਤਰੋ। ਜਿੱਥੇ ਜਾਂਦੇ ਸੀ ਪਹਿਲਾਂ ਉਹ ਪੁੱਛਦੇ ਸੀ, ਬੰਦੇ ਕਿੰਨੇ ਆ ਤੁਹਾਡੇ ਨਾਲ? ਬੰਦਿਆਂ ਤੇ ਫੈਸਲੇ ਹੁੰਦੇ ਨੇ, ਗੁਰੂ ਵੱਲ ਦੇਖ ਕੇ ਕੋਈ ਫੈਸਲਾ ਨਹੀਂ ਹੁੰਦਾ। ਹੁਣ ਕੀ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਾਂ, ਆਪਾਂ ਇਹਨੂੰ ਛੇਤੀ ਨਿਬੇੜਾਂਗੇ ਮਸਲੇ ਨੂੰ। ਗੱਲ ਕੀ ਆ ਦੋਸਤੋ, ਅਸੀਂ ਲਿਖਣਾ, ਇੱਕ ਸਾਡੀ ਕੌਮ ਦੇ ਸਿਰਮੌਰ ਢਾਡੀ ਹੋਏ ਨੇ, ਬੜੇ ਪ੍ਰਸਿੱਧ ਹੋਏ ਉਹਨਾਂ ਸਮਿਆਂ ਦੇ ਵਿੱਚ। ਉਹਨਾਂ ਨੇ ਵੀ ਬਹੁਤ ਕੁਝ ਲਿਖਿਆ ਇਸ ਆਪਣੇ ਵਿਸ਼ੇ ਤੋਂ ਬਾਹਰ ਜਾ ਕੇ।
کہہ دئیے کہ گیت ایہو جیہے لکھے نیں کہ جیہڑے من لو اسیں کہہ دیندے ہاں، جے ہن مینوں کل نوں کہن ਲੋਕ ہے نا وی توں کیوں ایہو جیہیاں چیਜ਼ਾਂ ਲਿਖਦਾ ਜਾਂ ਕੀ ਕਰਦਾ، ਪਰ ਅਸੀਂ ਸਮਾਜਿਕ ਪ੍ਰਾਣੀ ਹਾਂ। ਜਿਹੜੀ ਧਰਮ ਦੀ ਅਵਸਥਾ ਉਹ ਬਹੁਤ ਉੱਚੀ ਆ, ਉੱਥੋਂ ਤੱਕ ਅਸੀਂ ਸ਼ਾਇਦ ਨਹੀਂ ਪਹੁੰਚ ਸਕਦੇ, ਸਾਡੀ ਉਮਰ ਖਤਮ ਹੋ ਜਾਂਦੀ ਆ, ਨਾ ਹੀ ਸਾਡੀ ਪਹੁੰਚ ਐਡੀ। ਪਰ ਅਸੀਂ ਜਿੰਨਾ ਕਰ ਰਹੇ ਹਾਂ, ਹੁਣ ਮੈਨੂੰ ਇੱਕ ਦੋ ਸੱਜਣਾਂ ਨੇ ਕਿਹਾ ਵੀ ਆ ਹੁਣ ਤੱਕ, ਤੇ ਕਹਿੰਦੇ ਜੀ ਤੁਸੀਂ ਸਵੇਰੇ ਪੋਸਟ ਗੁਰਬਾਣੀ ਦੀ ਪਾਉਂਦੇ ਹੋ, ਸ਼ਾਮ ਨੂੰ ਇਹ ਕਰਦੇ ਹੋ, ਦੁਪਹਿਰੇ ਇਹ ਕਰਦੇ ਹੋ। ਪਰ ਮੈਂ ਤੁਹਾਨੂੰ ਇਹ ਵੀ ਤੁਹਾਡਾ ਵਹਿਮ ਭੁਲੇਖਾ ਮੈਂ ਦੂਰ ਕਰ ਦਿਆਂ ਭਰਾਵੋ। ਦੇਖਣਾ ਠੀਕ ਆ ਗੱਲ, ਤੁਸੀਂ ਸਾਨੂੰ ਸੁਣਦੇ ਹੋ, ਪੜ੍ਹਦੇ ਹੋ, ਜਿਹੜੀ ਚੀਜ਼ ਚੰਗੀ ਲੱਗਦੀ ਆ ਉਹਨੂੰ ਰੱਖ ਲਓ, ਬਾਕੀ ਛੱਡ ਦਿਓ। ਕੋਈ ਤੁਹਾਨੂੰ ਮਜਬੂਰ ਨਹੀਂ ਕਰਦਾ, ਕੋਈ ਤੁਹਾਡੇ 'ਤੇ ਥੋਪਦਾ ਨਹੀਂ, ਠੀਕ ਹੈ। ਇੱਕ ਕਲਾਕਾਰ, ਕਲਮਕਾਰ ਦੇ ਜਿਹੜੇ ਉਡਾਰੀ ਹੁੰਦੀ ਆ, ਕਿਸੇ ਦੀ ਵੱਡੀ ਹੁੰਦੀ ਆ, ਕਿਸੇ ਦੀ ਉਡਾਰੀ ਛੋਟੀ ਹੁੰਦੀ ਆ, ਇਹ ਵੱਖ-ਵੱਖ ਉਡਾਰੀਆਂ ਹੁੰਦੀਆਂ ਇੱਕ ਕਲਮਕਾਰ ਦੀਆਂ, ਲੇਖਕ ਦੀਆਂ। ਉਹਦੇ ਮਨ ਦੇ ਵਿੱਚ ਹਰ ਤਰ੍ਹਾਂ ਦੇ ਵਿਚਾਰ ਆਉਂਦੇ ਰਹਿੰਦੇ ਨੇ, ਉਹ ਉਹਨਾਂ ਨੂੰ ਆਪਣੇ ਮੁਤਾਬਕ ਉਹ ਲਿਖਦਾ ਗਾ। ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਕਦੇ ਵੀ ਕਿਸੇ ਕਲਮਕਾਰ ਨਾਲ, ਕਲਾਕਾਰ ਨਾਲ ਜਾਂ ਫਨਕਾਰ ਨਾਲ, ਤਿੰਨਾਂ ਨੂੰ ਨਾ ਤਾਂ ਕਿਸੇ ਨੂੰ ਇਹ ਕਿਸੇ ਦੇ ਬੱਝੇ ਨਹੀਂ ਹੁੰਦੇ, ਨਾ ਇਹਨਾਂ ਨੂੰ ਬੰਨ੍ਹੋ ਤੇ ਨਾ ਇਹਨਾਂ ਦੇ ਨਾਲ ਬੱਝੋ, ਕਿੱਲਾ ਨਾ ਬਣਾਓ। ਜੋ ਚੀਜ਼ ਚੰਗੀ ਲੱਗਦੀ ਆ ਉਹਨੂੰ ਸੁਣੋ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਕਿਸੇ ਨੂੰ ਮਾੜਾ ਨਾ ਬੋਲੋ, ਕਿਸੇ ਨੂੰ ਮੰਨ ਲਓ ਵੀ ਆਪਾਂ ਕਹਿ ਸਕਦੇ ਹਾਂ ਕੋਈ ਜੋ ਅਸੀਂ ਭਾਸ਼ਾਵਾਂ ਵਰਤਦੇ ਹਾਂ, ਅਸੀਂ ਬਹੁਤ ਜਿਹੜਾ ਕਲਾਕਾਰਾਂ ਦਾ ਨੁਕਸਾਨ ਆ ਆਪਣੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੀ ਆ, ਹੈ ਨਾ, ਇਹ ਸਾਡੇ ਲੋਕਾਂ ਨੇ ਕਰਵਾਇਆ। ਇਹ ਸਾਡੀਆਂ ਉਂਗਲਾਂ ਨੇ, ਹਾ ਹੋ ਹੱਲੇ ਨੇ, ਇਹਨਾਂ ਚੀਜ਼ਾਂ ਨੇ ਉਹਨਾਂ ਦਾ ਨੁਕਸਾਨ ਕਰਾਇਆ ਵਿਚਾਰਿਆਂ ਦਾ। ਹਾਲਾਂਕਿ ਉਹਨਾਂ ਦਾ ਇੱਕ ਦੂਜੇ ਨਾਲ ਕੋਈ ਵੈਰ ਨਹੀਂ ਹੁੰਦਾ। ਹਾਂ, ਹੋ ਸਕਦਾ ਕੋਈ ਮਾੜੀ ਮੋਟੀ ਉਹਨਾਂ ਦੀ ਆਪਸ ਮੇਂ ਹੁੰਦੀ ਹੋਵੇ, ਪਰ ਉਹ ਇੱਥੋਂ ਤੱਕ ਨਹੀਂ ਹੁੰਦੀ ਕਿ ਉਹ ਕਤਲਾਂ ਤੱਕ ਗੱਲ ਪਹੁੰਚ ਜਾਵੇ। ਇਹ ਸਾਡੇ ਲੋਕਾਂ ਦੀ ਵਜ੍ਹਾ ਕਰਕੇ ਹੁੰਦਾ। ਕਿਸੇ ਨੂੰ ਵੀ ਨਾ ਤਾਂ ਕਿਸੇ ਦੇ ਨਾਲ ਬੱਝੋ। ਮੈਂ ਕਹਿੰਦਾ, ਮੇਰੀ ਗੱਲ ਤੁਹਾਨੂੰ ਚੰਗੀ ਲੱਗਦੀ ਆ, ਤੁਸੀਂ ਸੁਣੋ, ਪੜ੍ਹੋ, ਜੀ ਸਦਕੇ, ਜੀ ਸਦਕੇ ਤੁਸੀਂ ਉਹਨੂੰ ਛੱਡ ਸਕਦੇ ਹੋ, ਇਗਨੋਰ ਕਰ ਸਕਦੇ ਹੋ। ਕੋਈ ਮਜਬੂਰੀ ਨਹੀਂ, ਕੋਈ ਤੁਸੀਂ ਸਾਡੇ ਬੱਝੇ ਨਹੀਂ ਹੋਏ।
ਵੀ ਤੁਸੀਂ ਇਹ ਗੱਲ ਨੂੰ ਮੰਨ ਲਓ ਸੁਣਨਾ ਹੀ ਆ ਜਾਂ ਉਹ ਕਰਨਾ ਹੈ। ਉਹ ਕਈ ਚੀਜ਼ਾਂ ਹੁੰਦੀਆਂ, ਕਈ ਵਿਸ਼ੇ ਨੇ, ਤੇ ਕੋਈ ਚੀਜ਼ ਕਿਵੇਂ ਸੁਣਨ ਵਾਲੀ ਹੁੰਦੀ ਆ, ਕੋਈ ਚੀਜ਼ ਕਿਵੇਂ ਸੁਣਨ ਵਾਲੀ ਹੁੰਦੀ ਆ। ਇਹ ਲੋਕ ਇਹੋ ਜਿਹੇ ਮੂਰਖ ਨੇ ਕਿ ਪਿਛਲੇ ਦਿਨੀਂ ਜੋ ਆਪਣਾ ਫਿਲਮ ਆਈ ਸੀਗੀ ਚਮਕੀਲੇ ਤੇ, ਉੱਥੋਂ ਮੈਂ ਕਮੈਂਟ ਪੜ੍ਹਦਾ ਰਹਿਣਾ, ਪਰ ਮੈਂ ਕਿਸੇ ਨੂੰ ਕਦੇ ਵੀ ਮੰਦਾ ਨਹੀਂ ਬੋਲਦਾ। ਮੈਂ ਗੁਰਬਾਣੀ ਇੱਕ ਗੱਲ ਕਹਿੰਦੀ ਆ, ਮੂਰਖੈ ਨਾਲ ਨਾ ਲੁੱਝੀਐ। ਜਾਂ ਤਾਂ ਮੈਂ ਮੂਰਖ ਹਾਂ ਤੇ ਜਾਂ ਅਗਲਾ ਮੂਰਖ ਹੈ, ਜੇ ਅਸੀਂ ਉਸ ਵਿਸ਼ੇ ਤੇ ਝਗੜਾ ਕਰਦੇ ਹਾਂ। ਇਹ ਅਗਲੇ ਦੇ ਮਨ ਦੀਆਂ, ਲਿਖਣ ਵਾਲੇ ਦੇ ਮਨ ਦੀਆਂ ਭਾਵਨਾਵਾਂ ਨੇ ਤੇ ਸੁਣਨ ਵਾਲੇ ਦੇ ਰਸ ਦੀ ਗੱਲ ਹੈ, ਕੰਨਾਂ ਦੇ ਰਸ ਦੀ ਗੱਲ ਹੈ। ਸੋ ਦੋਸਤੋ, ਗੱਲ ਇਹ ਆ ਵੀ ਕਿਸੇ ਨੂੰ ਉਹ ਨਾ ਕਰੋ ਯਾਰ। ਹੁਣ ਅੱਜ ਮੇਰਾ ਮਨ ਇੰਨਾ ਦੁਖੀ ਹੈ ਵੀ ਯਾਰ ਤੁਸੀਂ ਜਿਉਂਦੇ ਬੰਦੇ ਨੂੰ, ਉਹਨੂੰ ਤੁਸੀਂ ਸਵਾਲ ਨਹੀਂ ਕੀਤਾ ਤੇ ਤੁਸੀਂ ਮੈਨੂੰ ਸਵਾਲ ਕਰਦੇ ਹੋ ਵੀ ਉਹਨੇ ਕੀ ਕੀਤਾ। ਮੈਂ ਕੀ ਚੀਜ਼ ਆ? ਮੈਂ ਤਾਂ ਕੁਛ ਵੀ ਨਹੀਂ। ਹੁਣ ਤੁਸੀਂ ਦੇਖੋ, ਹਰਭਜਨ ਮਾਨ, ਦਲੇਰ ਮਹਿੰਦੀ ਤੇ ਕਿੰਨੇ ਹੋਰ ਲੋਕ ਸੀ ਜਿਹੜੇ ਗਾਉਣ ਵਾਲੇ, ਉਹ ਕੀਰਤਨ ਕਰਦੇ ਹੁੰਦੇ ਸੀ। ਉਹਨਾਂ ਦੀ ਤੁਸੀਂ ਕਦਰ ਨਹੀਂ ਪਾਈ ਉਸ ਟਾਈਮ, ਉਹਨਾਂ ਨੂੰ ਮਜਬੂਰਨ ਇੱਧਰਲੇ ਪਾਸੇ ਆਉਣਾ ਪੈ ਗਿਆ। ਸੋ ਕਿਸੇ ਨੂੰ ਵੀ ਮਜਬੂਰ ਨਾ ਕਰਿਆ ਕਰੋ, ਜਿਹਦਾ ਜਿੱਥੇ ਮਨ ਖੜਦਾ ਹੈ, ਧਰਮ ਵਾਲੇ ਪਾਸੇ ਖੜਦਾ ਧਰਮ। ਹੁਣ ਮੈਂ ਸਵੇਰੇ ਧਾਰਮਿਕ ਪੋਸਟ ਪਾਉਣਾ, ਉਹਦੇ ਵਿੱਚੋਂ ਸਿਰਫ ਪੰਜ ਬੰਦੇ ਨੇ ਉਹ, ਪੰਜ ਜਾਂ ਹੱਦ ਛੇ, ਜਿਹੜੇ ਮੇਰੀ ਉਸ ਧਾਰਮਿਕ ਪੋਸਟ ਨੂੰ ਸ਼ੇਅਰ ਕਰਦੇ ਆ, ਤੇ ਬੰਦਾ ਮੇਰੇ ਨਾਲ 8000। ਭਰਾਵੋ, ਅਸੀਂ ਲਿਖਣਾ, ਜਿਹੜੇ ਸਾਡੇ ਚੰਗੇ ਵਿਚਾਰ ਨੇ ਉਹ ਵੀ ਅਸੀਂ ਲਿਖਣੇ ਆ, ਜਿਹੜੇ ਸਾਡੇ ਹੋਰ ਕੋਈ ਸਮਾਜਿਕ ਆਉਂਦੇ ਆ। ਹੁਣ ਮੇਰਾ ਇੱਕ ਗੀਤ ਆਊਗਾ ਥੋੜ੍ਹੇ ਜਿਹੇ ਦਿਨਾਂ ਤੱਕ, ਬੜਾ ਫਨੀ ਗੀਤ ਹੈ, ਤੇ ਫਿਰ ਹੁਣ ਅਸੀਂ ਉਹਨੂੰ ਛੱਡ ਵੀ ਨਹੀਂ ਸਕਦੇ। ਹੁਣ ਇੱਕ ਗੰਨੇ ਦੇ ਰਸ ਵਾਲਾ ਰਸ ਅਸੀਂ ਕੱਢ ਲਿਆ ਗੰਨੇ ਦੇ ਵਿੱਚੋਂ, ਗੰਨੇ ਨੂੰ ਪੀੜ ਕੇ, ਨਪੀੜ ਕੇ ਜਮਾਂ ਉਹਦਾ ਰਸ ਕੱਢ ਲਿਆ। ਪੀਣ ਵਾਲੇ ਨੇ ਸਵਾਦ ਲੈ ਲਿਆ ਤੇ ਉਹਨੇ ਉਸ ਗੰਨੇ ਨੂੰ ਪੀੜ ਕੇ ਪੈਸੇ ਵੱਟ ਲਏ। ਤੇ ਪਰ ਹੁਣ ਪਿੱਛੇ ਜਿਹੜੀ ਟੋਕ ਬਚ ਗਈ, ਉਹ ਸਿੱਟਦਾ ਉਹਨੂੰ ਹੈ ਨਹੀਂ, ਉਹਨੂੰ ਵੀ ਕਿਤੇ ਨਾ ਕਿਤੇ ਉਹ ਵਰਤਦਾ। ਸੋ ਭਰਾਵੋ, ਇਹ ਆਪਾਂ ਗੱਲਾਂ ਨਾ ਕਰਿਆ ਕਰੀਏ, ਬੇਨਤੀ ਹੱਥ ਬੰਨ੍ਹ ਕੇ ਵੀ ਉਹਨਾਂ ਨੂੰ ਚੀਜ਼ਾਂ ਨੂੰ ਸੰਭਾਲੋ, ਧਰਮ ਵਾਲਾ ਪਾਸਾ ਵੀ ਸੰਭਾਲੋ। ਵੀ ਯਾਰ ਸਾਨੂੰ ਤੁਸੀਂ ਕਹਿੰਦੇ ਹੋ ਸਿੱਖ ਹੀ ਨਹੀਂ ਹੈਗੇ ਤੁਸੀਂ ਤਾਂ।
ਸੋਨੂੰ ਕੀ ਪਤਾ ਕਿਹੜਾ ਤੁਹਾਡੇ ਕੋਲੇ ਥਰਮਾਮੀਟਰ ਹੈ ਸਿੱਖੀ ਨੂੰ ਨਾਪਣ ਵਾਲਾ ਬਈ? ਹਰ ਇੱਕ ਨੂੰ ਚੱਕ ਕੇ ਮੂੰਹ, ਤੂੰ ਸਿੱਖ ਨਹੀਂ, ਤੂੰ ਐ ਨਹੀਂ, ਤੂੰ ਕਾਮਰੇਡ ਐ। ਇਹ ਗੱਲਾਂ ਭਰਾਵੋ ਗਲਤ ਨੇ, ਇਹਨੇ ਸਾਡੇ ਸਮਾਜ ਦੀ ਪੱਟੀ ਮੇਸ ਕਰਤੀ। ਠੀਕ ਹੈ, ਮੇਰਾ ਫਰਜ਼ ਆ, ਜੇ ਮੈਨੂੰ ਪ੍ਰਮਾਤਮਾ ਨੇ ਇਹ ਦਾਤ ਬਖਸ਼ੀ ਆ ਨਾ, ਮੇਰੀ ਉਮਰ ਹੋ ਗਈ 45-46 ਸਾਲ, ਭੈਣੀ ਬਾਘਾ ਮੇਰਾ ਪਿੰਡ ਹੈ, ਮਾਨਸਾ ਬਠਿੰਡਾ ਰੋਡ 'ਤੇ। ਠੀਕ ਹੈ, ਮੈਨੂੰ ਪ੍ਰਮਾਤਮਾ ਨੇ ਜਾਂਦੀ ਉਮਰੇ ਇਹ ਦਾਤ ਬਖਸ਼ੀ ਹੈ, ਮੈਂ ਇਹਦਾ ਵੱਧ ਤੋਂ ਵੱਧ ਲਾਹਾ ਲਵਾਂ। ਮੈਂ ਪੰਜਾਬ ਦੀ ਗੱਲ ਵੀ ਕਰੂੰ, ਮੈਂ ਸੱਭਿਆਚਾਰ ਦੀ ਗੱਲ ਵੀ ਕਰੂੰ, ਮੈਂ ਧਰਮ ਦੀ ਗੱਲ ਵੀ ਕਰੂੰ, ਮੈਂ ਸਿੱਖੀ ਦੀ ਗੱਲ ਵੀ ਕਰੂੰ। ਕਰੀਆਂ ਮੇਰੇ ਕੋਲੇ ਬੜੀਆਂ ਲਿਖਤਾਂ। ਮੈਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਮੈਂ ਧਰਮ ਦੇ ਵਿਸ਼ੇ ਤੋਂ ਹੀ ਲਿਖਣਾ ਸ਼ੁਰੂ ਕੀਤਾ, ਪਰ ਹੌਲੀ ਹੌਲੀ ਜਿਉਂ-ਜਿਉਂ ਕਲਮ ਦਾ ਵਿਕਾਸ ਹੁੰਦਾ ਹੈ, ਤਿਉਂ-ਤਿਉਂ ਹੋਰ ਵਿਸ਼ੇ ਵੀ ਅਸੀਂ ਲਿਖਣੇ ਸ਼ੁਰੂ ਕੀਤੇ ਨੇ। ਮੈਨੂੰ ਸਮਾਂ ਮਿਲਿਆ, ਮੈਂ ਸਾਰਾ ਕੁਛ ਕਰਕੇ ਜਾਵਾਂ ਤੇ ਮੈਂ ਪੰਜਾਬੀ ਮਾਂ ਬੋਲੀ ਦੀ, ਪੰਜਾਬ ਦੀ, ਮੈਂ ਧਰਮ ਦੀ ਸੇਵਾ ਵੀ ਕਰਕੇ ਜਾਵਾਂ। ਪਰ ਇਹ ਗੱਲ ਯਾਦ ਰੱਖਿਓ, ਕਿਸੇ ਨੂੰ ਵੀ ਕਿਸੇ ਦੇ ਨਾਲ ਬੱਝੋ ਨਾ ਤੇ ਕਿਸੇ ਨੂੰ ਬੰਨ੍ਹੋ ਨਾ। ਭਰਾਵੋ, ਅਸੀਂ ਵੀ ਕਿਸੇ ਤੇ ਥੋਪਦੇ ਨਹੀਂ ਕਿ ਭਾਈ ਤੂੰ ਆਹੀ ਸੁਣ, ਤੂੰ ਆਹੀ ਪੜ੍ਹ। ਅਸੀਂ ਸਮਾਜ ਦੇ ਵਿੱਚ ਰਹਿਣਾ, ਸਮਾਜ ਨਾਲ ਵੀ ਸਾਨੂੰ ਜੁੜ ਕੇ ਚੱਲਣਾ ਪਊ, ਧਰਮ ਦੇ ਨਾਲ ਵੀ ਜੁੜ ਕੇ ਚੱਲਣਾ ਪਊ, ਆਪਣੀ ਧਰਤੀ ਦੇ ਨਾਲ, ਆਪਣੀ ਜ਼ਮੀਨ ਤੇ ਰਹੀਏ, ਉੱਚੇ ਨਾ ਹੋਈਏ, ਕਿਸੇ ਨੂੰ ਮੰਦਾ ਨਾ ਬੋਲੀਏ। ਇਹਨਾਂ ਗੱਲਾਂ 'ਚ ਕੁਛ ਨਹੀਂ ਪਿਆ। ਨਾ ਤਾਂ ਆਪ ਦਾ ਟਾਈਮ ਖਰਾਬ ਕਰੋ, ਨਾ ਦੂਜਿਆਂ ਦਾ ਕਰੋ। ਨਾਲੇ ਟਾਈਮ ਖਰਾਬ ਹੁੰਦਾ, ਨਾਲੇ ਦਿਮਾਗ ਖਰਾਬ ਹੁੰਦਾ। ਬੇਨਤੀ ਹੱਥ ਬੰਨ੍ਹ ਕੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਹੁਣ ਬਾਕੀ ਦੀਆਂ ਗੱਲਾਂ ਆਪਾਂ ਕਿਸੇ ਦਿਨ ਫੇਰ ਸਾਂਝੀਆਂ ਕਰਾਂਗੇ, ਹੁਣ ਜ਼ਿਆਦਾ ਵੱਧ ਜੂਗਾ ਕੰਮ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪਾਤਰ ਸਾਹਿਬ ਨੂੰ ਸਿਜਦਾ, ਉਹਨਾਂ ਦੀ ਕਲਮ ਨੂੰ ਸਿਜਦਾ। ਵੱਧ ਘੱਟ ਕਿਹਾ ਗਿਆ ਹੋਵੇ, ਮਾਫੀ ਚਾਹੁੰਦਾ। ਸਤਿ ਸ੍ਰੀ ਅਕਾਲ।